ਕੀ ਨਾਮ ਹੈ ਸਰ ਮੇਰਾ ਨਾਮ ਰਜਿੰਦਰ ਸਿੰਘ ਇਹ ਵੀ ਸਕੂਲ ਦੇ ਵਿੱਚ ਐਨਵਲ ਫੰਕਸ਼ਨ ਕਰਵਾਇਆ ਗਿਆ ਕੀ ਕੀ ਐਕਟੀਵਿਟੀ ਜਿਹੜੀਆਂ ਚਾਹੀਏ ਤੇ ਖਾਸ ਕਿਹੜੇ ਪ੍ਰੋਗਰਾਮ ਨੇ ਸਾਰੇ ਸਾਡੇ ਨਾਲ ਜਿਵੇਂ ਸਾਲ ਦੇ ਵਿੱਚ ਜਿਹੜੇ ਬੱਚੇ ਸਾਡੇ ਕਿਸੇ ਵੀ ਫੀਲਡ ਦੇ ਵਿੱਚ ਕੋਈ ਪ੍ਰਾਪਤੀਆਂ ਕਰਦੇ ਨੇ ਚਾਹੇ ਉਹ ਅਕਾਡੈਮਿਕ ਨੇ ਚਾਹੇ ਉਹ ਸਪੋਰਟਸ ਨੇ ਚਾਹੇ ਕੋ-ਕਰੀਕੂਲਰ ਐਕਟੀਵਿਟੀਆਂ ਨੇ ਚਾਹੇ ਹੋਰ ਇਵੈਂਟਸ ਜੋ ਡਿਪਾਰਟਮੈਂਟ ਵੱਲੋਂ ਸੰਚਿਤੇ ਜਾਂਦੇ ਨੇ ਤਾਂ ਉਹਨਾਂ ਪ੍ਰਾਪਤੀਆਂ ਦੇ ਲਈ ਬੱਚਿਆਂ ਨੂੰ ਅਸੀਂ ਹਲਾਸ਼ੇਰੀ ਦੇਣ ਦੇ ਲਈ ਉਹਨਾਂ ਦਾ ਮਾਨ ਸਤਕਾਰ ਕਰਨ ਦੇ ਲਈ ਬੱਚਿਆਂ ਨੂੰ ਉਹਨਾਂ ਦੇ ਪੇਰੈਂਟਸ ਨੂੰ ਸੱਦ ਕੇ ਅਸੀਂ ਇਹ ਪ੍ਰੋਗਰਾਮ ਹੈ ਜਿਹੜਾ ਹਰ ਸਾਲ ਕਰਦੇ ਹ ਤੇ ਉਸੇ ਲੜੀ ਦੇ ਵਿੱਚ ਸਾਡੇ ਸਕੂਲ ਦੇ ਵਿੱਚ ਅੱਜ ਜਿਹੜਾ ਐਨਵਲ ਫੰਕਸ਼ਨ ਹੈ ਚਲਾਇਆ ਜਾ ਰਿਹਾ ਹੈ ਕਿਰਤ ਵਿਸ਼ੇ ਖੇਤਰ ਵਿੱਚ ਤੋਂ ਜਿਹੜੇ ਲੜਕੇ ਜਿਹੜੀਆਂ ਫਸਟ ਕਾਈਆਂ ਨੇ ਤੇ ਉਹਨਾਂ ਨੂੰ ਨਾਮ ਵੀ ਵੰਡੇ ਗਏ ਨੇ ਜਿਸ ਤਰ੍ਹਾਂ ਸਰ ਮੈਂ ਪਹਿਲਾਂ ਦੱਸਿਆ ਤੁਹਾਨੂੰ ਵੀ ਹਰ ਖੇਤਰ ਦੇ ਵਿੱਚੋਂ ਜਿਸ ਤਰ੍ਹਾਂ ਸਾਡੇ ਅਕੈਡੈਮਿਕ ਦੇ ਵਿੱਚ ਬੜੇ ਵਧੀਆ ਰਿਜ਼ਲਟ ਆਉਂਦੇ ਨੇ ਹਰ ਸਾਲ ਸਾਡੀਆਂ ਕਈ ਕਈ ਮੈਰਿਟਾਂ ਆਉਂਦੀਆਂ ਨੇ ਸਾਡੀਆਂ ਜਿਹੜੀਆਂ ਵਿਦਿਆਰਥਣਾਂ ਨੇ ਉਹ ਖੇਡਾਂ ਦੇ ਵਿੱਚ ਬਹੁਤ ਵਧੀਆ ਪ੍ਰਾਪਤੀ ਕਰਦੀਆਂ ਨੇ ਨੈਸ਼ਨਲ ਲੈਵਲ ਤੱਕ ਕੁੜੀਆਂ ਖੇਡ ਕੇ ਆਉਂਦੀਆਂ ਨੇ ਇਸੇ ਤਰੀਕੇ ਨਾਲ ਕੋ-ਕਰੀਕੂਲਰ ਐਕਟੀਵਿਟੀਜ਼ ਨੇ ਜਿਹੜੀਆਂ ਉਹਨਾਂ ਦੇ ਵਿੱਚ ਵੀ ਸਟੇਟ ਲੈਵਲ ਤੱਕ ਪਾਰਟਿਸਪੇਸ਼ਨ ਰਹਿੰਦੀ ਹੈ ਸਬੂਤ ਦੀ ਸਾਡੀ ਇਹ ਕਿ ਤਿਆਰੀਆਂ ਕਿੱਦਾਂ ਕਰਵਾਈਆਂ ਜਾਂਦੀਆਂ ਨੇ ਖੇਡਾਂ ਦੀਆਂ ਤਿਆਰੀਆਂ ਜਿਹੜੀਆਂ ਜਾਂ ਪੜ੍ਹਾਈ ਦੀਆਂ ਤੇ ਕਿੱਦਾਂ ਮੈਨੇਜ ਕਰਦੇ ਸੀ ਇਹ ਸਾਰਾ ਟੀਮ ਵਰਕ ਆ ਸਰ ਸਾਡੀ ਜਿਵੇਂ 52 ਜਾਣੇ ਦੀ ਟੀਮ ਆ ਪੂਰੀ ਅਸੀਂ ਸਾਰੇ ਇਕਜੁੱਟਾਂ ਤੇ ਜਿਹਨੂੰ ਜਿਹੜੀ ਵੀ ਡਿਊਟੀ ਦਿੱਤੀ ਜਾਂਦੀ ਹੈ ਉਹਨੂੰ ਬੜੇ ਹੀ ਉਹ ਇਮਾਨਦਾਰੀ ਨਾਲ ਬੜੀ ਮਿਹਨਤ ਨਾਲ ਨਿਭਾਉਂਦੇ ਨੇ ਤੇ ਇਹੀ ਸਾਡਾ ਹਾਰਡ ਵਰਕ ਆ ਸਾਰਿਆਂ ਦਾ ਵੀ ਅਸੀਂ ਬੱਚਿਆਂ ਨੂੰ ਉੱਚਾ ਚੱਕੀਏ ਚਾਹੇ ਉਹ ਖੇਡਾਂ ਦਾ ਖੇਤਰ ਆ ਚਾਹੇ ਉਹ ਸਿੱਖਿਆ ਦਾ ਖੇਤਰ ਆ ਚਾਹੇ ਉਹਨਾਂ ਦਾ ਹੋਰ ਕਲਚਰ ਐਕਟੀਵਿਟੀਆਂ ਨੇ ਕਿਸੇ ਵੀ ਤਰੀਕੇ ਦੇ ਵਿੱਚ ਜੋ ਵੀ ਕਲਾਏ ਉਸ ਨੂੰ ਅਸੀਂ ਲਿਖਾਰਨ ਦੀ ਪੂਰੀ ਕੋਸ਼ਿਸ਼ ਕਰਦੇ ਆ ਤੇ ਚਾਹੁੰਦੇ ਆ ਵੀ ਸਾਡੇ ਬੱਚੇ ਨੇ ਜਿਹੜੀ ਉਹ ਇੱਕ ਚੰਗੇ ਨਾਗਰਿਕ ਬਣ ਕੇ ਸਮਾਜ ਦੀ ਸੇਵਾ ਕਰੇ ਕਿੰਨੇ ਬੱਚੇ ਇਸ ਵਾਰ ਮੈਰਿਟ ਦੇ ਵਿੱਚ ਆਏ ਨੇ ਇਸ ਵਾਰ ਸਾਡੇ ਸਰ ਤਿੰਨ ਬੱਚੇ ਨੇ ਜਿਹੜੇ ਮੈਰਿਟ ਚ ਆਏ ਨੇ ਤੇ ਸਾਡੀਆਂ ਪੰਜ ਲੜਕੀਆਂ ਇਹੋ ਜਿਹੀਆਂ ਸੀ ਜਿਹੜੀਆਂ ਸਿਰਫ ਇੱਕ ਇੱਕ ਨੰਬਰ ਕਰਕੇ ਮੈਰਿਟ 'ਚ ਰਹਿ ਗਈਆਂ ਸਾਡੇ ਲਈ ਉਹ ਵੀ ਮੈਰਿਟ ਹੋਲਡਰ ਨੇ ਤੇ ਸਾਡੇ ਜੇ ਅਸੀਂ ਸਾਰੇ ਦੇਖੀਏ ਤਾਂ ਸਾਡੇ 50% ਬੱਚੇ ਇਹੋ ਜਿਹੇ ਨੇ ਜਿਨ੍ਹਾਂ ਦੇ 90 ਪਲੱਸ ਪਰਸੈਂਟ ਨੰ ਪਲੱਸ ਪਰਸੈਂਟ ਨੰਬਰ ਲੈਣੀ ਤਾਂ ਵੱਡੀ ਇੱਕ ਮਾਨ ਦਾ ਸਾਡਾ ਹਿੱਸਾ ਬਣਦਾ ਸਕੂਲ ਕਿਹੜੀ ਗੇਮਸ ਦੇ ਵਿੱਚ ਜਿਹੜਾ ਫਸਟਾ ਸਕੂਲ ਸਾਡੀਆਂ ਜਿਹੜੀਆਂ ਮੇਨ ਲੜਕੀਆਂ ਨੇ ਉਹ ਰੈਸਲਿੰਗ ਦੇ ਵਿੱਚ ਪਾਰਟਿਸਪੇਟ ਕਰਦੀਆਂ ਨੇ ਪਰ ਹੁਣ ਜਿਵੇਂ ਸਾਡਾ ਸਕੂਲ ਹੈ ਜਿਹੜਾ ਪੀਐਮ ਸ਼ਰੀ ਦੇ ਵਿੱਚ ਚੁਣਿਆ ਗਿਆ ਤਾਂ ਇਸ ਲਈ ਅਸੀਂ ਗਰਾਊਂਡ ਆ ਡਿਵੈਲਪ ਕਰ ਰਹੇ ਹਾਂ ਉਹਦੀ ਕੰਮ ਆ ਜਿਹੜਾ ਉਸਾਰੀ ਦੀ ਨਾ ਸਭ ਤੋਂ ਪਹਿਲਾਂ ਅਸੀਂ ਬਾਸਕਟਬਾਲ ਦਾ ਗਰਾਊਂਡ ਆ ਜਿਹੜਾ ਉਹ ਬਣਾ ਰਹੇ ਹਾਂ ਜਿਹੜਾ ਇਸ ਸੈਸ਼ਨ ਚ ਬਣ ਕੇ ਤਿਆਰ ਹੋ ਜਾਊਗਾ कि ਅਸੀਂ ਉਹ ਬੱਚਿਆਂ ਨੂੰ ਅਰਪਿਤ ਕਰਦਾਂਗੇ ਤੇ ਨਾਲ ਦੀ ਨਾਲ ਸਾਡਾ ਹਾਕੀ ਦੀ ਜਿਹੜੀ ਟੀਮ ਆ ਉਹ ਵੀ ਅਸੀਂ ਅਗਲੇ ਸਾਲ ਤੋਂ ਬੱਚਿਆਂ ਦੀ ਪਾਰਟਿਸਪੀਕੇਸ਼ਨ ਜਿੱਦੀ ਜ਼ਰੂਰ ਕਰਾਂਗੇ ਇਲਾਕੇ ਦੇ ਵਿੱਚ ਪਬਲਿਕ ਸਕੂਲ ਜਿਹੜੇ ਸਰਕਾਰੀ ਸਕੂਲ ਆ ਪ੍ਰਾਈਵੇਟ ਸਕੂਲਾਂ ਨੂੰ ਮਾਤ ਦੇਣਾ ਨਜ਼ਰ ਆਉਂਦਾ ਇਹ ਇਹਦੇ ਤੇ ਤੁਹਾਨੂੰ ਕੀ ਖ਼ਿਆਲ ਸੁਸੰਦਾ ਇਸ ਨਾਲ ਤਾਂ ਹਰ ਮਾਣ ਵਾਲੀ ਗੱਲ ਆ ਸਾਨੂੰ ਅਸੀਂ ਤਾਂ ਪੇਰੈਂਟਸ ਨੂੰ ਵੀ ਇਹੀ ਬੇਨਤੀ ਕਰਦੇ ਆਂ ਵੀ ਤੁਸੀਂ ਆਪਣੇ ਬੱਚਿਆਂ ਨੂੰ ਸਰਕਾਰੀ ਸਹੂਲਤਾਂ ਤੋਂ ਵੱਧ ਤੋਂ ਵੱਧ ਜਾਣੂ ਕਰਵਾਓ ਤਾਂ ਇਥੋਂ ਲਾਹਾ ਲਓ ਕਿਉਂਕਿ ਸਰਕਾਰ ਆ ਜਿਹੜੀ ਬੜੀ ਅਵੇਅਰ ਆ ਐਜੂਕੇਸ਼ਨ ਤੇ ਹੈਲਥ ਦੇ ਉੱਤੇ ਕਾਫੀ ਵਰਕ ਕਰ ਰਹੀ ਹੈ ਕਿਉਂਕਿ ਹੁਣ ਜਿਹੜਾ ਆਪਣਾ ਸਕੂਲ ਪੀਐਮ ਸ਼੍ਰੀ ਬਣਿਆ ਇਹਦੇ ਵਿੱਚ ਜਿਹੜੇ ਫੰਡਸ ਨੇ ਉਹ 60% ਕੇਂਦਰ ਸਰਕਾਰ ਤੇ 40% ਪੰਜਾਬ ਸਰਕਾਰ ਦੇ ਰਹੀ ਆ ਤੇ ਬਹੁਤ ਜ਼ਿਆਦਾ ਐਕਟੀਵਿਟੀਜ਼ ਹੋਣਗੀਆਂ ਸ਼ਾਇਦ ਸਾਡੇ ਜਿਹੜੇ ਸੋ ਕਾਲਡ ਹਾਈ ਪਾਵਰ ਆਪਾਂ ਕਹਿੰਦੇ ਆ ਵਧੀਆ ਪ੍ਰਾਈਵੇਟ ਸਕੂਲ ਨੇ ਉਹਨਾਂ ਨਾਲ ਵੀ ਅਸੀਂ ਮਾਤ ਪਾਵਾਂਗੇ ਇਸ ਸਾਲ ਦੇ ਵਿੱਚ ਸਾਨੂੰ ਬਹੁਤ ਜ਼ਿਆਦਾ ਫੈਸਿਲਿਟੀਆਂ ਬੱਚਿਆਂ ਨੂੰ ਦਵਾਂਗੇ ਅਸੀਂ ਬਟ ਕੀ ਨਾਮ ਹੈ ਮੇਰਾ ਨਾਮ ਹੈ ਜਮਨੀਕਾ ਕਿਹੜੀ ਕਲਾਸ ਦੇ ਵਿੱਚ ਹੋ ਮੈਂ ਆਪਣੇ ਹੀ ਸਰਕਾਰੀ ਕੰਨੇ ਸਕੂਲ ਵਿੱਚੋਂ ਪਲੱਸ 2 ਪਾਸ ਕੀਤੀ ਹੈ ਤੇ ਮੈਂ ਪਹਿਲਾ ਸਥਾਨ ਪ੍ਰਾਪਤ ਕੀਤਾ ਹੈ ਤੇ ਕਿਦਾਂ ਦੀ ਤਿਆਰੀਆਂ ਕਰਦੇ ਸੀ ਜਿਹੜੀ ਪੜਾਈ ਤੁਸੀਂ ਕਰਦੇ ਸੀਗੇ ਮੇਰੇ ਹਿਸਾਬ ਨਾਲ ਤਾਂ ਮਤਲਬ ਇਹ ਸਕੂਲ ਦੀ ਪੜ੍ਹਾਈ ਬਹੁਤ ਵਧੀਆ ਤੇ ਪੜ੍ਹਾਈ ਦੇ ਨਾਲ ਨਾਲ ਇੱਥੇ ਕੋ ਕਲਚਰ ਐ ਐਕਟੀਵਿਟੀਜ਼ ਵੀ ਬਹੁਤ ਹੁੰਦੀਆਂ ਨੇ ਤੇ ਟੀਚਰਸ ਬਹੁਤ ਵਧੀਆ ਨੇ ਤੇ ਮੈਂ ਮੈਥਮੈਟਿਕਸ ਦੇ ਟੀਚਰ ਬਹੁਤ ਜ਼ਿਆਦਾ ਵਧੀਆ ਨੇ ਤੇ ਮੈਂ ਇੱਥੋਂ 100 ਆਊਟ ਆਫ 100 ਪ੍ਰਾਪਤ ਕੀਤੇ ਨੇ ਮੈਥਮੈਟਿਕਸ ਤੋਂ ਆਪੇ ਤਾਂ ਕਿਹੜੇ ਸਟਰੀਮ ਚ ਸੀਗੇ ਤੁਸੀਂ ਨਾਨ ਮੈਡੀਕਲ ਸਟਰੀਮ ਸੀ ਮੇਰਾ ਔਰ ਅੱਗੇ ਤੁਸੀਂ ਕੀ ਕਾਇਰ ਕਰਦੇ ਨੇ ਅੱਗੇ ਹੁਣ ਮੈਂ ਕਾਲਜ ਚ ਲੱਗੇ ਆ ਤੇ ਮੇਰੇ ਜਿਹੜੇ ਬੈਨੀਫਿਟ ਬਹੁਤ ਪਏ ਨੇ 95% ਦੇ ਤੇ ਅੱਗੇ ਕਾਲਜ ਚ ਮੈਨੂੰ ਬਹੁਤ ਸਕਾਲਰਸ਼ਿਪ ਲੱਗੀਆਂ ਨੇ ਤੇ ਮੈਂ ਇਹੀ ਕਹਿਣਾ ਚਾਹਾਂਗੀ ਤੇ ਤੁਸੀਂ ਆਪਣੇ ਬੱਚਿਆਂ ਨੂੰ ਵੀ ਇਹੀ ਸਕੂਲ ਚ ਪਾਓ ਕਿਉਂਕਿ ਗਵਰਨਮੈਂਟ ਸਕੂਲ ਬਹੁਤ ਵਧੀਆ ਨੇ ਤੇ ਇੱਥੇ ਪੜ੍ਹਾਈ ਦੇ ਨਾਲ ਨਾਲ ਕੋਲਚਰ ਐਕਟੀਵਿਟੀਜ਼ ਵੀ ਬਹੁਤ ਹੁੰਦੀਆਂ ਨੇ ਤੇ ਬਹੁਤ ਵਧੀਆ ਟੀਚਰ ਨੇ ਸਾਰਾ ਸਟਾਫ ਬਹੁਤ ਵਧੀਆ ਹੈ ਜਿਹੜੀਆਂ ਕੁੜੀਆਂ ਨਹੀਂ ਪੜ੍ਹਦੀਆਂ ਹੈਗੀਆਂ ਉਹਨਾਂ ਲਈ ਤੁਸੀਂ ਕੀ ਜਿਹੜੀਆਂ ਕੁੜੀਆਂ ਨਹੀਂ ਪੜ੍ਹਦੀਆਂ ਹੈਗੀਆਂ ਤਾਂ ਜਿਹੜੇ ਇੱਥੇ ਟੀਚਰ ਨੇ ਬਹੁਤ ਵਧੀਆ ਮਤਲਬ ਕੀ ਤਰੀਕੇ ਨਾਲ ਪੜ੍ਹਾਉਂਦੇ ਨੇ ਜਿਹੜੇ ਬੱਚੇ ਪੜ੍ਹਾਈ ਚ ਘੱਟ ਮਤਲਬ ਨਹੀਂ ਜ਼ਿਆਦਾ ਪੜ੍ਹ ਸਕਦੇ ਹੈਗੇ ਤੇ ਉਹਨਾਂ ਨੂੰ ਮਤਲਬ ਹੋਰ ਮੋਟੀਵੇ ਸਟਡੀ ਨੂੰ ਮਤਲਬ ਵੈਸੇ ਤਾਂ ਘਰੇ ਜਾ ਕੇ 2 ਤੋਂ 3 ਘੰਟੇ ਦਾ ਦਿੱਤੇ ਸੀ ਬਟ ਜਿੰਨਾ ਸਪੂਚੀ ਜਿਹਾ ਪੜਾਉਂਦੇ ਸੀ ਉਹ ਸਭ ਸਮਝ ਆ ਜਾਂਦਾ ਸੀ ਜੇ ਉਹਨਾਂ ਨੇ ਇੱਕ ਵਾਰ ਰਿਵਾਈਜ਼ ਕਰੋ ਤਾਂ ਬਹੁਤ ਵਧੀਆ ਮਤਲਬ ਅਸੀਂ ਮੈਂਟੇਨ ਕਰ ਸਕਦੇ ਹਾਂ ਜਿਹੜੇ ਬੱਚੇ ਅੱਜ ਕੱਲ ਮੋਬਾਈਲ ਜ਼ਿਆਦਾ ਯੂਜ਼ ਕਰਦੇ ਆ ਉਹਨਾਂ ਲਈ ਤੁਸੀਂ ਕੀ ਮੈਸੇਜ ਦੇਣਾ ਚਾਹੋਗੇ ਜਿਹੜੇ ਬੱਚੇ ਮੋਬਾਈਲ ਯੂਜ਼ ਕਰਦੇ ਆ ਤਾਂ ਟੀਚਰ ਉਹਨਾਂ ਨੂੰ ਮਤਲਬ ਇਸ ਤਰ੍ਹਾਂ ਮੋਟੀਵੇਟ ਕਰਦੇ ਨੇ ਕਿ ਮਤਲਬ ਜਿਹੜੀ ਆਪਣੀ ਸਟਡੀ ਦੇ ਨਾਲ ਨਾਲ ਜਿਹੜੀ ਆਨਲਾਈਨ ਐਕਟੀਵਿਟੀਜ਼ ਵੀ ਕਾਫੀ ਇੱਥੇ ਹੁੰਦੀਆਂ ਨੇ ਤਾਂ ਕਿ ਜੋ ਬੱਚਾ ਨੇ ਮਤਲਬ ਫੋਨ ਤੋਂ ਧਿਆਨ ਹਟ ਕੇ ਤਾਂ ਉਹਨ ਫਿਊਚਰ ਵਿੱਚ ਮੈਂ ਇੱਕ ਇੰਜੀਨੀਅਰ ਬਣਨਾ ਚਾਹੁੰਦੀ ਹਾਂ ਤੇ ਮੈਂ ਤਾਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਜੋ ਵੀ ਮਤਲਬ ਬੱਚੇ ਪਲੱਸ 2 ਤੱਕ ਪੜਦੇ ਨੇ ਤਾਂ ਉਹਨਾਂ ਨੂੰ ਸਰਕਾਰੀ ਸਕੂਲਾਂ ਦੇ ਵਿੱਚ ਪੜਨਾ ਚਾਹੀਦਾ ਕਿਉਂਕਿ ਇੱਥੇ ਦੀ ਸਟੱਡੀ ਬਹੁਤ ਵਧੀਆ ਹੈ ਤੇ ਟੀਚਰ ਮਤਲਬ ਇਹ ਆਜ ਹੀ ਮਤਲਬ ਵਾ ਤਰੀਕੇ ਨਾਲ ਪੜਾਉਂਦੇ ਨੇ ਕਿ ਬੱਚਿਆਂ ਦਾ ਆਪਣੇ ਆਪ ਇੰਟਰਸਟ ਪੈ ਜਾਂਦਾ ਹੈ ਤੇ ਮੇਰੇ ਮਤਲਬ ਕਿ ਇਹ ਪਰਸੈਂਟੇਜ ਆ ਕੇ ਬਹੁਤ ਮਤਲਬ ਪਿਆ ਹੈ ਤੇ ਕਾਲਜ ਵਿੱਚ ਵਧੀਆ ਸਕਾਲਰਸ਼ਿਪ ਮਿਲਦੀ ਹੈ ਤੇ ਮੈਂ ਤਾਂ ਬਹੁਤ ਵਧੀਆ ਹੈ। ਦਾਸੂ ਭੈਣੇ ਸਮਾਗਮ ਤੇ ਪਹੁੰਚੋ ਸਲਾਨਾ ਸਮਾਗਮ ਤੇ ਆਓ ਉਹਦੇ ਵਿੱਚ ਕੀ ਦੇ ਪੁਰੀਆ ਦੇ ਪੁਰੀਆਲੇ ਸਕੂਲ ਆ ਤੇ ਇਸ ਨੇ ਸਕੂਲ ਤੋਂ ਰਲ ਕੇ ਸਲਾਹਾਂ ਸਭਾ ਹੋ ਰਿਹਾ ਤੇ ਮੈਂ ਮਾਣ ਮਹਿਸੂਸ ਕਰਦਾ ਹਾਂ ਸਸਤਾ ਤੇ ਤੁਹਾਨੂੰ ਪਤਾ ਬਹੁਤ ਵੱਡੀਆਂ ਪ੍ਰਾਪਤੀਆਂ ਨੇ ਇਹਨਾਂ ਨੇ ਹਰ ਖੇਤਰ 'ਚ ਸਭ ਤੋਂ ਅੱਗੇ ਨੇ ਚਾਹੇ ਫੀਡਾਂ ਦੀ ਗੱਲ ਕਰੀਏ ਕਿਸੇ ਵੀ ਤਰ੍ਹਾਂ ਦੀ ਐਕਟੀਵਿਟੀ ਆ ਤਾਂ ਉਹਨੂੰ ਪੂਰੇ ਤਰੀਕੇ ਨਾਲ ਲਵਾਉਂਦੇ ਨੇ ਤੇ ਜਿੰਨਾ ਵੀ ਸਟਾਫ ਆ ਜਾਂ ਪ੍ਰਬੰਧਕ ਕਮੇਟੀ ਆ ਤੇ ਜਿੰਨੇ ਵੀ ਟੀਚਰ ਸਾਹਿਬਾਨ ਨੇ ਉਹਨਾਂ ਦਾ ਮੈਂ ਧੰਨਵਾਦ ਕਰਦਾ ਵੀ ਉਹ ਹਰ ਇੱਕ ਪ੍ਰੋਗਰਾਮ ਨੂੰ ਬਹੁਤ ਵਧੀਆ ਤਰੀਕੇ ਨਾਲ ਸਫਲ ਕਰਦੇ ਸਿੱਖਿਆ ਦੇ ਖੇਤਰ ਲਈ ਸਰਕਾਰ ਕੀ ਕੀ ਕੰਮ ਕਰ ਰਹੀ ਹੈ ਕੀ ਸਮਰਾਨੇ ਦੇ ਵਿੱਚ ਕੋਈ ਇਹੋ ਜਿਹੀ ਗੱਲ ਹੋ ਸਕਦੀ ਹੈ ਸਿੱਖਿਆ ਦੇ ਖੇਤਰ 'ਚ ਸਰਕਾਰ ਲੱਗੀ ਹੋਈ ਹੈ ਪਰ ਸਾਡਾ ਮੇਨ ਮਕਸਦ ਸਿੱਖਿਆ ਨੂੰ ਪਰਚੱਕੜੀਆ ਜਿਵੇਂ ਗੱਲ ਕਰੀਏ ਜੇ ਪੰਜਾਬ ਤੇ ਦੀ ਵੀ ਇੱਕ ਲੰਬੀ ਲਿਸਟ ਪ੍ਰਾਪਤ ਕੀਤੀ ਹੈ ਨੇ ਪੂਰੇ ਸਾਲ ਦੀ ਜੀ ਮੌਕਾ ਪਾ ਦੀ ਦੰਦਨਾ ਸਰ